ਚਮਕੌਰ ਦਾ ਯੁੱਧ, ਜਿੱਥੇ ਸਿਰਫ 42 ਸਿੱਖਾਂ ਨੇ 10 ਲੱਖ ਮੁਗਲ ਫੌਜਾਂ ਨੂੰ ਗੋਡੇ ਟਿਕਾ ਦਿੱਤੇ। 1704 ਈਸਵੀ 'ਚ ਔਰੰਗਜ਼ੇਬ ਨੇ ਗੁਰੂ ਗੋਬਿੰਦ ਸਿੰਘ ਜੀ ਨੂੰ ਫੜਨ ਲਈ 10 ਲੱਖ ਮੁਗਲ ਸੈਨਾ ਸ੍ਰੀ ਅਨੰਦਪੁਰ ਸਾਹਿਬ ਨੂੰ ਭੇਜੀਆਂ। ਮੁਗਲ ਫੌਜਾਂ ਨੇ 8 ਮਹੀਨੇ ਤੱਕ ਅਨੰਦਪੁਰ ਸਾਹਿਬ ਤੇ ਘੇਰਾ ਪਾ ਕੇ ਰੱਖਿਆ। ਮੁਗਲ ਸੈਨਾ ਦੀ ਬੇਅੰਤ ਕੋਸ਼ਿਸ਼ ਦੇ ਬਾਵਜੂਦ ਵੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀਆਂ ਫੌਜਾਂ ਨੂੰ ਜਿੱਤ ਨਹੀਂ ਸਕੇ। ਫਿਰ ਔਰੰਗਜ਼ੇਬ ਨੇ ਗੁਰੂ ਸਾਹਿਬ ਨਾਲ ਸਮਝੌਤਾ ਕੀਤਾ ਤੇ ਕੁਰਾਨ ਦੀ ਸਹੁੰ ਖਾ ਕੇ ਕਿਹਾ ਕਿ ਉਹ ਫਿਰ ਕੋਈ ਵੀ ਸਿੰਘਾਂ ਨੂੰ ਨੁਕਸਾਨ ਨਹੀਂ ਪਹੁੰਚਾਏਗਾ, ਜੇ ਤੁਸੀਂ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡ ਦਿਓ। ਫਿਰ ਗੁਰੂ ਸਾਹਿਬ ਨੇ ਪਰਿਵਾਰ ਸਮੇਤ ਸਭ ਫੌਜਾਂ ਨਾਲ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ ਤਾਂ ਮੁਗਲਾਂ ਨੇ ਸਰਸਾ ਨਦੀ ਪਾਰ ਕਰਦੇ ਸਮੇਂ ਹਮਲਾ ਕਰ ਦਿੱਤਾ।
ਫਿਰ ਚਮਕੌਰ ਦੀ ਗੜ੍ਹੀ 'ਚ ਵੀ ਮੁਗਲਾਂ ਨਾਲ ਬਹੁਤ ਵੱਡਾ ਯੁੱਧ ਹੋਇਆ।
ਸਿੱਖਾਂ ਨੇ 10 ਲੱਖ ਫੌਜਾਂ ਦਾ ਮੁਕਾਬਲਾ ਕੀਤਾ। ਜਦੋਂ ਪਰਮੇਸ਼ਰ ਆਪ ਨਾਲ ਹੋਵੇ, ਖੁਦ ਖੁਦਾ ਗੁਰੂ ਗੋਬਿੰਦ ਸਿੰਘ, ਤਾਂ ਕੀ ਨਹੀਂ ਹੋ ਸਕਦਾ। 10 ਲੱਖ ਛੱਡੋ, ਭਾਵੇਂ 50 ਲੱਖ ਵੀ ਹੁੰਦੇ ਤਾਂ ਵੀ ਗੁਰੂ ਨੇ ਲੜਾ ਹੀ ਦੇਣੇ ਸੀ। ਘਮਾਸਾਨ ਯੁੱਧ ਵਿੱਚ ਗੁਰੂ ਸਾਹਿਬ ਜੀ ਦੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਤੇ ਬਾਬਾ ਜੁਝਾਰ ਸਿੰਘ ਸ਼ਹੀਦ ਹੋ ਗਏ। ਇਹੋ ਜਿਹਾ ਹੋਰ ਇਤਿਹਾਸ ਜਾਣਨ ਲਈ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।